ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਉੱਠ ਕੇ ਨਾਮ ਜਪਣਾ ਚਾਹੁੰਦੇ ਆ, ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਆ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਆ, ਪਰ ਉਹ ਕਹਿੰਦੇ ਆ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਅਸੀਂ ਬਹੁਤ ਕੋਸ਼ਿਸ਼ਾਂ ਕਰਕੇ ਦੇਖ ਲਈਆਂ ਨੇ, ਕਹਿੰਦੇ ਪਰ ਫੇਰ ਵੀ ਸਾਡਾ ਅੰਮ੍ਰਿਤ ਵੇਲਾ ਨਹੀਂ ਬਣ ਪਾਇਆ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਜੇਕਰ ਤੁਸੀਂ ਬਹੁਤ ਕੁਝ ਕਰਕੇ ਦੇਖ ਲਿਆ ਏ ਨਾ, ਅੱਜ ਦੀ ਇਹ ਵੀਡੀਓ ਨੂੰ ਵੀ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਇਹਨਾਂ ਨੂੰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਯਕੀਨਨ ਹੀ ਤੁਹਾਨੂੰ ਲਾਭ ਹੋਵੇਗਾ, ਯਕੀਨਨ ਹੀ ਤੁਹਾਡਾ ਅੰਮ੍ਰਿਤ ਵੇਲਾ ਬਣ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ, ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਵੀ ਪਾਓਗੇ, ਉੱਠ ਕੇ ਨਾਮ ਵੀ ਜਪ ਪਾਓਗੇ, ਕੋਈ ਆਲਸ ਕੋਈ ਨੀਂਦ ਘੇਰਾ ਨਹੀਂ ਪਾਵੇਗੀ, ਚੁਸਤੀ ਫੁਰਤੀ ਦੇ ਨਾਲ ਉੱਠੋਗੇ। ਤਾਂ ਫਿਰ ਜੇ ਸੱਚਮੁੱਚ ਉੱਠਣਾ ਚਾਹੁੰਦੇ ਹੋ ਤਾਂ ਫਿਰ ਅੱਜ ਦੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਉਂਕਿ ਮਹਾਂਪੁਰਖ ਜੀ ਅਕਸਰ ਇਹ ਗੱਲ ਸਮਝਾਉਂਦੇ ਨੇ ਕਿ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਨੂੰ ਉਠਾਉਣਾ, ਭਾਵ ਕਿ ਜੇਕਰ ਤੁਹਾਡੀ ਪ੍ਰੇਰਨਾ ਸਦਕਾ ਕੋਈ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਵੇ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਵੇ, ਤਾਂ ਉਹਦਾ ਵੀ ਭਲਾ ਅਤੇ ਤੁਹਾਡਾ ਵੀ ਭਲਾ ਹੋਵੇਗਾ। ਇਸ ਕਰਕੇ ਜੇ ਇਹ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ, ਉਹਨਾਂ ਦਾ ਵੀ ਅੰਮ੍ਰਿਤ ਵੇਲਾ ਬਣ ਜਾਵੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਸੰਗਤ ਜੀ, ਸਭ ਤੋਂ ਪਹਿਲਾ ਨੁਕਤਾ ਇਹ ਨੋਟ ਕਰ ਲਓ ਕਿ ਅੱਜ ਤੋਂ ਇਹ ਕਹਿਣਾ ਬੰਦ ਕਰ ਦਿਓ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ ਪਰ ਉੱਠਿਆ ਨਹੀਂ ਜਾਂਦਾ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਜਿਸ ਗੱਲ ਨੂੰ, ਜਿਸ ਵਿਚਾਰ ਨੂੰ ਆਪਾਂ ਵਾਰ-ਵਾਰ ਦੁਹਰਾਉਂਦੇ ਆ, ਉਹ ਵਿਚਾਰ, ਉਹ ਸ਼ਬਦ ਸਿੱਧ ਹੋਣਾ ਸ਼ੁਰੂ ਹੋ ਜਾਂਦਾ ਹੈ, ਭਾਵ ਕਿ ਸੱਚ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜੋ ਮੈਸੇਜ ਆਪਾਂ ਵਾਰ-ਵਾਰ ਆਪਣੇ ਮਨ ਨੂੰ ਦਿੰਨੇ ਆ ਨਾ, ਫਿਰ ਮਨ ਉਸੇ ਹਿਸਾਬ ਦੇ ਨਾਲ ਕੰਮ ਕਰਦਾ ਹੈ। ਤਾਂ ਅਸੀਂ ਜਾਣੇ ਅਣਜਾਣੇ ਦੇ ਵਿੱਚ ਖੁਦ ਹੀ ਆਪਣੇ ਮਨ ਨੂੰ ਢੀਠ ਬਣਾ ਰਹੇ ਹਾਂ, ਆਪਣੇ ਮਨ ਨੂੰ ਆਲਸੀ ਬਣਾ ਰਹੇ ਹਾਂ, ਆਪਣੇ ਮਨ ਨੂੰ ਇਹ ਮੈਸੇਜ ਵਾਰ-ਵਾਰ ਦੇ ਰਹੇ ਹਾਂ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਵੇਗਾ। ਇਸੇ ਕਰਕੇ ਮਨ ਢੇਰੀ ਢਾਹ ਜਾਂਦਾ ਹੈ। ਮਨ ਦੇ ਕਰਕੇ ਹੀ ਸਾਡਾ ਤਨ ਆ, ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਇਸੇ ਕਰਕੇ ਸਾਨੂੰ ਵਾਰ-ਵਾਰ ਸਮਝਾਇਆ ਜਾਂਦਾ ਕਿ ਆਪਣੇ ਮਨ ਨੂੰ ਚੰਗੇ ਮੈਸੇਜ ਦਿਓ, ਪੋਜ਼ਿਟਿਵ ਮੈਸੇਜ ਦਿਓ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਮੈਸੇਜ ਆਪਣੇ ਮਨ ਨੂੰ ਦਿਓ। ਕਦੇ ਵੀ ਨਿਰਾਸ਼ਾਵਾਦੀ, ਕਦੇ ਵੀ ਕੋਈ ਨੈਗੇਟਿਵ ਵਿਚਾਰ ਆਪਣੇ ਮਨ ਦੇ ਵਿੱਚ ਨਹੀਂ ਭਰਨਾ ਚਾਹੀਦਾ, ਕਿਉਂਕਿ ਮਨ ਫਿਰ ਉਸੇ ਹਿਸਾਬ ਦੇ ਨਾਲ ਕੰਮ ਕਰਦਾ ਹੈ। ਤਾਂ ਅੱਜ ਤੋਂ ਇਹ ਕਹਿਣਾ ਬੰਦ ਕਰ ਦੇਣਾ ਵੀ ਅਸੀਂ ਉੱਠਣਾ ਤਾਂ ਚਾਹੁੰਦੇ ਹਾਂ ਪਰ ਉੱਠਿਆ ਨਹੀਂ ਜਾਂਦਾ। ਅੱਜ ਤੋਂ ਬਾਅਦ ਆਪਣੇ ਮਨ ਨੂੰ ਇਹ ਮੈਸੇਜ ਦੇਣਾ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ। ਇਸ ਕਰਕੇ ਅੰਮ੍ਰਿਤ ਵੇਲੇ ਦੇ ਵਿੱਚ ਹਰ ਹਾਲ ਦੇ ਵਿੱਚ ਉੱਠਣਾ ਹੈ ਅਤੇ ਮੈਂ ਉੱਠਾਂਗਾ। ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਮੈਂ ਬਿਮਾਰ ਹੋਵਾਂ, ਤੰਦਰੁਸਤ ਹੋਵਾਂ, ਪਰ ਮੇਰਾ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਵੇਗਾ। ਜਦੋਂ ਆਪਾਂ ਮਨ ਨੂੰ ਤਾੜਨਾ ਕਰਾਂਗੇ, ਆਪਣੇ ਮਨ ਨੂੰ ਵਾਰ-ਵਾਰ ਇਹ ਮੈਸੇਜ ਦਵਾਂਗੇ, ਆਪਣੇ ਮਨ ਦੇ ਵਿੱਚ ਪੱਕਾ ਦ੍ਰਿੜ ਕਰ ਲਵਾਂਗੇ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਤਾਂ ਜ਼ਰੂਰ ਉੱਠ ਪਾਵਾਂਗੇ। ਜੋ ਭੈਣ ਭਰਾ ਕਹਿੰਦੇ ਆ ਨਾ ਵੀ ਅਸੀਂ ਸਭ ਕੁਝ ਕਰਕੇ ਦੇਖ ਲਿਆ, ਨਹੀਂ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣ ਦੇ ਲਈ ਕੁਝ ਵੀ ਨਹੀਂ ਕੀਤਾ, ਕਿਉਂਕਿ ਸਾਡੇ ਵੱਲੋਂ ਪੂਰੇ ਮਨ ਦੇ ਨਾਲ ਕੀਤੀ ਹੋਈ ਇੱਕ ਕੋਸ਼ਿਸ਼ ਵੀ ਕਾਮਯਾਬ ਹੋ ਜਾਂਦੀ ਆ। ਜਦੋਂ ਅਸੀਂ ਪੂਰੇ ਮਨ ਦੇ ਨਾਲ, ਪੂਰੇ ਚਾਅ ਦੇ ਨਾਲ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਤਾਂ ਸਾਡੇ ਨਾਲੋਂ ਜ਼ਿਆਦੀ ਖਿੱਚ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੈਂਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਆਪ ਉਦਮ ਦਿੰਦੇ ਨੇ, ਆਪ ਉਠਾ ਦਿੰਦੇ ਨੇ। ਤਾਂ ਆਪਾਂ ਆਪਣੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਕਰੀਏ, ਤੇ ਚਾਅ ਤਾਂ ਹੀ ਪੈਦਾ ਹੋਵੇਗਾ ਜਦੋਂ ਸਾਨੂੰ ਅੰਮ੍ਰਿਤ ਵੇਲੇ ਦੇ ਫਾਇਦੇ ਪਤਾ ਹੋਣਗੇ, ਲਾਭ ਪਤਾ ਹੋਣਗੇ। ਕਿਉਂਕਿ ਮਨੁੱਖੀ ਸੁਭਾਅ ਹੈ ਨਾ, ਮਨੁੱਖ ਉਹੀ ਕੰਮ ਕਰਦਾ ਜਿਹਦੇ ਵਿੱਚ ਉਹਨੂੰ ਆਪਣਾ ਫਾਇਦਾ ਨਜ਼ਰ ਆਵੇ। ਤਾਂ ਭਾਈ ਅੰਮ੍ਰਿਤ ਵੇਲੇ ਉੱਠਣ ਦੇ ਬਹੁਤ ਫਾਇਦੇ ਨੇ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਨੂੰ ਹੀ ਅੰਮ੍ਰਿਤਮਈ ਬਣਾ ਦਿੰਦਾ ਹੈ। ਜੋ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਤਨ ਮਨ ਧਨ ਸਭ ਪੱਖੋਂ ਹੀ ਧਨਵਾਨ ਹੁੰਦੇ ਜਾਂਦੇ ਨੇ। ਧਨਵਾਨ ਤੋਂ ਭਾਵ ਤਾਕਤਵਰ। ਅੰਮ੍ਰਿਤ ਵੇਲੇ ਉੱਠਣ ਵਾਲੇ ਉਹਨਾਂ ਦਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ, ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ। ਜੋ ਉੱਠ ਕੇ ਨਾਮ ਜਪਦੇ ਨੇ ਉਹਨਾਂ ਦਾ ਮਨ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ, ਮਨ ਤੰਦਰੁਸਤ ਨਰੋਆ ਰਹਿੰਦਾ ਹੈ। ਤੇ ਜਿਸ ਬੰਦੇ ਦਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣ, ਚੜ੍ਹਦੀ ਕਲਾ ਦੇ ਵਿੱਚ ਹੋਣ, ਧਨ ਕਮਾਉਣਾ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਧਨ ਓਨਾ ਹੀ ਸਾਡੇ ਘਰ ਦੇ ਵਿੱਚ ਆਵੇਗਾ ਜਿੰਨੀ ਅਸੀਂ ਮਿਹਨਤ ਕਰਾਂਗੇ। ਸੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ। ਅਤੇ ਸਭ ਤੋਂ ਵੱਡੀ ਗੱਲ ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ। ਤਾਂ ਇਸ ਵੇਲੇ ਦੇ ਵਿੱਚ ਸਿੱਖ ਕਿੰਜ ਸੌਂ ਸਕਦਾ ਹੈ? ਜੋ ਗੁਰਸਿੱਖ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਹੈ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਿਆਰ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਸੌਂ ਸਕੇਗਾ। ਆਪਣੇ ਮਨ ਨੂੰ ਇਹ ਗੱਲ ਸਮਝਾਉਣੀ ਆ ਕਿ ਮਨਾ, ਅੰਮ੍ਰਿਤ ਵੇਲੇ ਸੌਣਾ ਨਹੀਂ ਆ, ਅੰਮ੍ਰਿਤ ਵੇਲੇ ਜਾਗਣਾ ਹੈ। ਅੰਮ੍ਰਿਤ ਵੇਲਾ ਜਾਗਣ ਦਾ ਵੇਲਾ ਹੈ, ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਨ ਦਾ ਵੇਲਾ ਹੈ। ਇਸ ਕਰਕੇ ਇਸ ਵੇਲੇ ਦੇ ਵਿੱਚ ਸੌਣ ਦੀ ਗਲਤੀ ਨਹੀਂ ਕਰਨੀ। ਵਾਹਿਗੁਰੂ ਜੀ ਨੇ ਸਾਨੂੰ 24 ਘੰਟੇ ਦਾ ਸਮਾਂ ਦਿੱਤਾ ਹੈ। ਕੋਈ ਅਮੀਰ ਆ, ਗਰੀਬ ਆ, ਸਭ ਨੂੰ ਸਮਾਂ ਇੱਕੋ ਜਿੰਨਾ ਮਿਲਿਆ ਹੈ ਅਤੇ ਇਸ ਵੇਲੇ ਦੀ ਵਰਤੋਂ ਆਪਾਂ ਖੁਦ ਕਰਨੀ ਹੈ। ਤਾਂ ਸੌਣ ਦੇ ਵੇਲੇ ਸੌਣਾ ਹੈ ਤੇ ਜਾਗਣ ਦੇ ਵੇਲੇ ਜਾਗਣਾ ਹੈ। ਪਰ ਅੱਜ ਅਸੀਂ ਕੀ ਕਰਦੇ ਹਾਂ? ਸੌਣ ਦੇ ਵੇਲੇ ਅਸੀਂ ਮੌਜ ਮਸਤੀ, ਟੀਵੀ, ਪਾਰਟੀਆਂ ਦੇ ਵਿੱਚ, ਇੱਧਰ ਉੱਧਰ ਦੇ ਕੰਮਾਂ ਦੇ ਵਿੱਚ ਲਗਾ ਦਿੰਨੇ ਆ ਤੇ ਜਾਗਣ ਦੇ ਸਮੇਂ ਦੇ ਵਿੱਚ ਫਿਰ ਸਾਨੂੰ ਨੀਂਦ ਆਉਂਦੀ ਆ, ਆਲਸ ਘੇਰਾ ਪਾਉਂਦਾ ਏ। ਕਹਿਣ ਦਾ ਭਾਵ ਇਹ ਆ ਕਿ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰੀਏ। ਹਾਂ, ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਧੰਦਾ ਏ ਜਾਂ ਕਈਆਂ ਦੀਆਂ ਨੌਕਰੀਆਂ ਹੀ ਇੱਦਾਂ ਦੀਆਂ ਏ, ਉਹਨਾਂ ਦਾ ਕੰਮ ਧੰਦਾ ਕਾਰੋਬਾਰ ਇਸ ਤਰ੍ਹਾਂ ਦਾ ਏ ਕਿ ਉਹਨਾਂ ਨੂੰ ਰਾਤ ਵੇਲੇ ਕਰਨਾ ਪੈਂਦਾ, ਉਹ ਤਾਂ ਉਹਨਾਂ ਦੀ ਮਜਬੂਰੀ ਹੋ ਗਈ। ਪਰ ਜੇਕਰ ਅਸੀਂ ਚੰਗੇ ਭਲੇ ਆ, ਅਸੀਂ ਸਮੇਂ ਸਿਰ ਆਪਣੇ ਕੰਮ ਤੋਂ ਘਰ ਆ ਗਏ ਆ, ਭੈਣਾਂ ਬੀਬੀਆਂ ਨੇ ਉਹਨਾਂ ਨੇ ਸਮੇਂ ਸਿਰ ਆਪਣਾ ਕੰਮ ਕਾਰ ਨਿਬੇੜ ਲਿਆ ਹੈ, ਤਾਂ ਫਿਰ ਸਾਨੂੰ ਆਪਣੇ ਸੌਣ ਦਾ ਅਤੇ ਉੱਠਣ ਦਾ ਸਮਾਂ ਨਿਰਧਾਰਤ ਕਰਨਾ ਚਾਹੀਦਾ ਹੈ। ਜੇ ਸੌਣ ਦਾ ਸਮਾਂ ਨਿਰਧਾਰਤ ਕਰ ਲਿਆ, 9 ਤੋਂ 10 ਵਜੇ ਦੇ ਵਿੱਚ ਸੌਂ ਗਏ, ਤਾਂ ਯਕੀਨਨ ਹੀ ਆਪਾਂ ਸਵੇਰੇ 3 ਤੋਂ 4 ਦੇ ਵਿੱਚ ਉੱਠ ਜਾਵਾਂਗੇ, ਬੜੇ ਆਸਾਨੀ ਦੇ ਨਾਲ ਉੱਠਾਂਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ। ਤਾਂ ਇੱਕ ਤਾਂ ਰਾਤ ਨੂੰ ਸੌਣ ਦਾ ਸਮਾਂ ਨਿਰਧਾਰਤ ਕਰੀਏ, ਕੋਸ਼ਿਸ਼ ਕਰੀਏ ਕਿ ਆਪਣੇ ਜੋ ਵੀ ਕੰਮ ਧੰਦੇ ਨੇ ਉਹ 9 ਵਜੇ ਤੋਂ ਪਹਿਲਾਂ ਪਹਿਲਾਂ ਨਿਬੇੜ ਲਈਏ, 9 ਤੋਂ 10 ਦੇ ਵਿੱਚ ਬਿਸਤਰ ਤੇ ਆ ਜਾਈਏ। ਬਿਸਤਰ ਤੇ ਆ ਕੇ ਸੌਣ ਤੋਂ ਘੱਟੋ ਘੱਟ ਅੱਧਾ ਘੰਟਾ, ਕੋਸ਼ਿਸ਼ ਕਰੋ 1 ਘੰਟਾ, ਪਰ ਜੇਕਰ ਤੁਸੀਂ 1 ਘੰਟਾ ਨਹੀਂ ਤਾਂ ਘੱਟੋ ਘੱਟ ਅੱਧਾ ਘੰਟਾ ਪਹਿਲਾਂ ਆਪਣਾ ਟੀਵੀ, ਮੋਬਾਈਲ ਬੰਦ ਕਰ ਦਿਓ। ਜਿੱਥੇ ਵੀ ਤੁਸੀਂ ਸੌਂਦੇ ਹੋ ਉੱਥੇ ਜਾ ਕੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ, ਅੱਖਾਂ ਬੰਦ ਕਰ ਲੈਣੀਆਂ ਨੇ, ਆਪਣਾ ਧਿਆਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜ ਲੈਣਾ ਹੈ। ਜੁੜੇ ਚਾਹੇ ਨਾ ਜੁੜੇ, ਅਸੀਂ ਅੱਖਾਂ ਬੰਦ ਕਰਕੇ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਨੀ ਆ, ਗੱਲਾਂ ਦੇ ਰਾਹੀਂ ਅਰਦਾਸ ਬੇਨਤੀ ਕਰਨੀ ਆ। ਜੋ ਰਾਤ ਨੂੰ ਸੌਣ ਲੱਗਿਆਂ ਅਰਦਾਸ ਬੇਨਤੀ ਆਪਾਂ ਕਰਨੀ ਆ ਨਾ, ਜੋ ਵੀ ਦਿਨ ਭਰ ਦੀਆਂ ਗੱਲਾਂ ਬਾਤਾਂ ਹੋਈਆਂ, ਜੋ ਵੀ ਕੰਮ ਧੰਦੇ ਹੋਏ, ਉਹ ਸਾਰੇ ਯਾਦ ਕਰਨੇ ਆ। ਜੋ ਵੀ ਜਾਣੇ ਅਣਜਾਣੇ ਦੇ ਵਿੱਚ ਤੁਹਾਡੇ ਤੋਂ ਗਲਤੀਆਂ ਹੋਈਆਂ, ਵਾਹਿਗੁਰੂ ਜੀ ਤੋਂ ਮਾਫੀ ਮੰਗ ਲੈਣੀ। ਜਿਨ੍ਹਾਂ ਲੋਕਾਂ ਦੇ ਨਾਲ ਤੁਹਾਡੇ ਤੋਂ ਗਲਤ ਹੋ ਗਿਆ, ਮਨ ਰਾਹੀਂ ਉਹਨਾਂ ਤੋਂ ਵੀ ਮਾਫੀ ਮੰਗਣੀ। ਜੇ ਕਿਸੇ ਨੇ ਤੁਹਾਡੇ ਨਾਲ ਗਲਤ ਕੀਤਾ, ਤੁਸੀਂ ਮਨ ਰਾਹੀਂ ਉਹਨਾਂ ਨੂੰ ਮਾਫ ਕਰ ਦਿਓ। ਜੋ ਮਾਲਕ ਨੇ ਤੁਹਾਨੂੰ ਦਾਤਾਂ ਦਿੱਤੀਆਂ, ਜੋ ਵੀ ਦਿਨ ਭਰ ਦੇ ਵਿੱਚ ਤੁਹਾਡੇ ਤੇ ਬਖਸ਼ਿਸ਼ਾਂ ਹੋਈਆਂ, ਕੋਈ ਛੋਟੀ ਚੀਜ਼ ਮਿਲੀ ਆ, ਵੱਡੀ ਚੀਜ਼ ਮਿਲੀ ਆ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਜੇ ਕੁਝ ਵੀ ਤੁਸੀਂ ਦਿਨ ਭਰ ਦੇ ਵਿੱਚ ਪ੍ਰਾਪਤ ਨਹੀਂ ਕੀਤਾ, ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਸ਼ੁਕਰਾਨਾ ਨਹੀਂ ਕਰਨਾ। ਇਹ ਜਿਹੜੇ ਸਾਹ ਸਾਨੂੰ ਚੱਲ ਰਹੇ ਨੇ, ਇਹ ਵੀ ਪਰਮਾਤਮਾ ਦੇ ਦਿੱਤੇ ਹੋਏ ਹੀ ਸਾਨੂੰ ਮਿਲ ਰਹੇ ਨੇ। ਤਾਂ ਇਹ ਬਹੁਤ ਵੱਡੀ ਗੱਲ ਆ ਕਿ ਅੱਜ ਅਸੀਂ ਪੂਰੇ ਦਿਨ ਦੇ ਕੰਮ ਧੰਦੇ ਕਰਕੇ ਨਿਬੇੜ ਕੇ ਫਿਰ ਵੀ ਜਿੰਦਾ ਹਾਂ, ਸੌਣ ਦੇ ਲਈ ਬਿਸਤਰ ਤੇ ਆਏ ਹਾਂ। ਜਦੋਂ ਸਵੇਰੇ ਉੱਠਦੇ ਹਾਂ ਉਦੋਂ ਵੀ ਸ਼ੁਕਰਾਨਾ ਕਰੀਏ ਵੀ ਅੱਜ ਵਾਹਿਗੁਰੂ ਜੀ ਨੇ ਸਾਨੂੰ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਹੈ, ਸਾਡੇ ਸਵਾਸ ਚੱਲ ਰਹੇ ਆ, ਅਸੀਂ ਜਿਉਂਦੇ ਜਾਗਦੇ ਹਾਂ, ਸਾਨੂੰ ਇੱਕ ਅੱਜ ਨਵਾਂ ਮੌਕਾ ਮਿਲਿਆ ਹੈ। ਇਸ ਮੌਕੇ ਦੇ ਵਿੱਚ ਮੈਂ ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਸਮਾਜ ਦੇ ਲਈ ਬਹੁਤ ਕੁਝ ਕਰ ਸਕਦਾ ਹਾਂ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਭਾਵ ਕਿ ਇਹ ਚੱਲਦੇ ਸਵਾਸਾਂ ਦਾ, ਚੱਲਦੇ ਅੰਗ ਪੈਰਾਂ ਦਾ, ਆਪਣੇ ਸੋਹਣੇ ਸਰੀਰ ਦੇ ਲਈ ਧੰਨਵਾਦ ਕਰਨਾ, ਕਾਰੋਬਾਰ ਦੇ ਲਈ, ਪਰਿਵਾਰ ਦੇ ਲਈ, ਇਹਨਾਂ ਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰਨਾ। ਫਿਰ ਰਾਤ ਨੂੰ ਸੌਣ ਲੱਗਿਆ 5-10 ਮਿੰਟ ਭਜਨ ਬੰਦਗੀ ਜ਼ਰੂਰ ਕਰੋ, ਵਾਹਿਗੁਰੂ ਜੀ ਦਾ ਨਾਮ ਜਪ ਲਓ, ਵਾਹਿਗੁਰੂ ਸਿਮਰਨ ਕਰ ਲਓ। ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਅਰਦਾਸ ਬੇਨਤੀ ਕਰ ਦੇਣੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਦਿਨ ਭਰ ਦੀਆਂ ਗਲਤੀਆਂ ਦੀ ਮਾਫੀ, ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਅਤੇ ਅੰਮ੍ਰਿਤ ਵੇਲੇ ਦੀ ਅਰਦਾਸ ਬੇਨਤੀ ਲਾ ਦੇਣੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲੇ ਉੱਠਣ ਦਾ ਉਦਮ ਬਖਸ਼ਿਓ ਜੀ। ਇਸ ਤਰ੍ਹਾਂ ਰੋਜ਼ਾਨਾ ਰਾਤ ਨੂੰ ਸੌਣ ਲੱਗਿਆਂ ਨਾਮ ਜਪਣਾ, ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਅਤੇ ਪ੍ਰਮਾਤਮਾ ਜੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨੀਆਂ, ਕਿਉਂਕਿ ਦਿਨ ਭਰ ਦੇ ਵਿੱਚ ਸਾਡੇ ਤੋਂ ਕਈ ਐਸੇ ਕੰਮ ਹੋ ਜਾਂਦੇ ਆ ਜੋ ਸਾਡੇ ਮਨ ਦੇ ਉੱਤੇ ਬੋਝ ਬਣ ਜਾਂਦੇ ਆ। ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ, ਟੈਨਸ਼ਨ, ਚਿੰਤਾ ਲੈ ਕੇ ਨਹੀਂ ਸੌਣੀ, ਕਿਉਂਕਿ ਜੇ ਰਾਤ ਨੂੰ ਸੌਣ ਲੱਗਿਆਂ ਅਸੀਂ ਕਿਸੇ ਚਿੰਤਾ ਦੇ ਵਿੱਚ ਡੁੱਬੇ ਹੋਏ ਸੌਂ ਗਏ, ਕਿਸੇ ਗੱਲ ਨੂੰ ਸੋਚਦੇ ਸੋਚਦੇ ਸੌਂ ਗਏ, ਤਾਂ ਉਹੀ ਗੱਲ, ਉਹੀ ਵਿਚਾਰ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦਾ ਰਹਿਣਾ ਹੈ। ਅਗਲੇ ਦਿਨ ਉੱਠਦਿਆਂ ਸਾਰ ਫਿਰ ਤੋਂ ਉਸੇ ਵਿਚਾਰ ਨੇ ਸਾਨੂੰ ਘੇਰ ਲੈਣਾ ਹੈ। ਉੱਠਦਿਆਂ ਸਾਰ ਸਾਨੂੰ ਉਹ ਗੱਲ ਚੇਤੇ ਆ ਜਾਣੀ ਆ। ਨਤੀਜਾ ਕੀ ਨਿਕਲੇਗਾ? ਪਿਛਲਾ ਦਿਨ ਵੀ ਉਹ ਬੋਝ ਚਿੰਤਾ ਨੇ ਬਰਬਾਦ ਕੀਤਾ ਸੀ, ਅਗਲਾ ਆਉਣ ਵਾਲਾ ਦਿਨ ਵੀ ਬਰਬਾਦ ਹੋ ਜਾਵੇਗਾ। ਇਸ ਕਰਕੇ ਮਨ ਦੇ ਜੋ ਵੀ ਬੋਝ ਨੇ, ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ, ਵਾਹਿਗੁਰੂ ਜੀ ਦੇ ਨਾਲ ਸਾਂਝੀਆਂ ਕਰੋ। ਵੈਸੇ ਤਾਂ ਆਪਾਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਵੀ ਸਾਂਝਾ ਕਰ ਸਕਦੇ ਹਾਂ ਆਪਣਾ ਦੁੱਖ ਸੁੱਖ, ਕਿਸੇ ਦੋਸਤ ਮਿੱਤਰ ਦੇ ਨਾਲ ਕਰ ਸਕਦੇ ਹਾਂ, ਆਪਣੇ ਜੀਵਨ ਸਾਥੀ ਦੇ ਨਾਲ ਕਰ ਸਕਦੇ ਹਾਂ, ਪਰ ਇੱਧਰੋਂ ਹੋ ਸਕਦਾ ਹੈ ਤੁਹਾਨੂੰ ਕੋਈ ਹੌਸਲਾ, ਕੋਈ ਹੱਲ ਨਾ ਮਿਲੇ। ਪਰ ਜਦੋਂ ਆਪਾਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਿਰਫ ਸਾਡੀਆਂ ਗੱਲਾਂ ਨੂੰ ਸੁਣਦੇ ਹੀ ਨਹੀਂ ਆ, ਸਾਨੂੰ ਹਿੰਮਤ ਹੌਸਲਾ ਵੀ ਦਿੰਦੇ ਆ, ਸਾਨੂੰ ਉਹ ਮੁਸ਼ਕਲਾਂ ਪਰੇਸ਼ਾਨੀਆਂ ਦੇ ਵਿੱਚੋਂ ਆਉਣ ਦਾ ਹੱਲ ਵੀ ਦੱਸਦੇ ਆ। ਤਾਂ ਇਸ ਕਰਕੇ ਮਨ ਦੇ ਉੱਤੇ ਜੋ ਵੀ ਬੋਝ ਹੋਵੇ, ਚਿੰਤਾ ਹੋਵੇ, ਸਭ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਂਝੀ ਕਰਕੇ ਸੋਇਆ ਕਰੋ। ਦੇਖਣਾ ਉੱਠਦਿਆਂ ਸਾਰ ਹੀ ਇਹ ਨਵੀਂ ਸੱਜਰੀ ਸਵੇਰ ਦੇ ਵਿੱਚ ਹੀ ਤੁਹਾਨੂੰ ਚੰਗੇ ਸੁਨੇਹੇ ਮਿਲਣੇ ਸ਼ੁਰੂ ਹੋ ਜਾਣਗੇ। ਸੋ ਰਾਤ ਦੀ ਇਹ ਰੁਟੀਨ ਬਣਾਉਣੀ ਹੈ ਕਿ ਰੱਬ ਦਾ ਨਾਮ ਜਪ ਕੇ ਸੌਣਾ ਹੈ, ਦਿਲ ਦੀਆਂ ਗੱਲਾਂ ਵਾਹਿਗੁਰੂ ਜੀ ਦੇ ਨਾਲ ਕਰਨੀਆਂ ਨੇ, ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਅਤੇ ਭੋਜਨ ਪ੍ਰਸ਼ਾਦਾ ਸੌਣ ਤੋਂ ਘੱਟੋ ਘੱਟ 1-2 ਘੰਟਾ ਪਹਿਲਾਂ ਹੀ ਖਾਣਾ ਚਾਹੀਦਾ ਹੈ। ਭੋਜਨ ਪ੍ਰਸ਼ਾਦਾ ਖਾ ਕੇ ਫਿਰ ਕੁਝ ਦੇਰ ਟਹਿਲਣਾ ਚਾਹੀਦਾ ਹੈ, ਤੁਰਨਾ ਫਿਰਨਾ ਚਾਹੀਦਾ ਹੈ। ਕਦੇ ਵੀ ਬਿਸਤਰ ਦੇ ਉੱਤੇ ਬੈਠ ਕੇ ਨਹੀਂ ਖਾਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਬਿਸਤਰ ਤੇ ਬੈਠਿਆਂ ਖਾਂਦੇ ਹਾਂ ਤਾਂ ਸਾਡੀ ਆਦਤ ਆ ਉੱਥੇ ਹੀ ਟੇਢੇ ਹੋ ਜਾਂਦੇ ਹਾਂ। ਤਾਂ ਜਿੱਥੇ ਤੁਸੀਂ ਸੌਣਾ ਹੈ ਉੱਥੇ ਕਦੇ ਵੀ ਭੋਜਨ ਪ੍ਰਸ਼ਾਦਾ ਨਹੀਂ ਖਾਣਾ ਚਾਹੀਦਾ। ਭੋਜਨ ਪ੍ਰਸ਼ਾਦਾ ਖਾ ਕੇ ਆਪਣੀ ਥਾਲੀ, ਆਪਣੀ ਪਲੇਟ ਖੁਦ ਰਸੋਈ ਦੇ ਵਿੱਚ ਜਾਂ ਜਿੱਥੇ ਵੀ ਬਰਤਨ ਸਾਫ਼ ਕਰਦੇ ਹੋ ਉੱਥੇ ਰੱਖ ਕੇ ਆਓ, ਭਾਵੇਂ ਤੁਸੀਂ ਔਰਤ ਹੋ ਮਰਦ ਹੋ। ਇਹ ਨਹੀਂ ਕਹਿਣਾ ਵੀ ਇਹ ਕੰਮ ਤਾਂ ਔਰਤਾਂ ਦਾ ਹੀ ਆ, ਅਸੀਂ ਤਾਂ ਬਾਹਰੋਂ ਕੰਮ ਕਰਕੇ ਆਏ ਆ, ਥੱਕੇ ਆ, ਟੁੱਟੇ ਆ। ਨਾ ਜੀ, ਇਹ ਸਾਡਾ ਹੀ ਭਲਾ ਏ।
ਕਿਉਂਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਥੱਕੇ ਟੁੱਟੇ ਹਾਂ, ਜੇਕਰ ਰੋਟੀ ਖਾ ਕੇ ਆਪਣੀ ਥਾਲੀ, ਆਪਣੀ ਪਲੇਟ ਰੱਖਣ ਦੇ ਲਈ ਆਪਣੀ ਰਸੋਈ ਦੇ ਵਿੱਚ ਜਾਂ ਜਿੱਥੇ ਵੀ ਬਰਤਨ ਸਾਫ਼ ਕਰਦੇ ਹੋ ਉੱਥੋਂ ਤੱਕ ਜਾਵਾਂਗੇ ਨਾ, ਘੱਟੋ ਘੱਟ ਕੋਈ 10-15 ਕਦਮ ਤਾਂ ਚੱਲਾਂਗੇ, ਇਹਦੇ ਨਾਲ ਸਾਡਾ ਖਾਣਾ ਸਹੀ ਤਰੀਕੇ ਦੇ ਨਾਲ ਪਚ ਜਾਂਦਾ ਹੈ। ਪਰ ਜੇ ਆਪਾਂ ਖਾ ਕੇ ਨਾਲ ਦੀ ਨਾਲ ਬੈੱਡ ਤੇ ਹੀ ਲੇਟ ਗਏ, ਉੱਥੇ ਹੀ ਸੌਂ ਗਏ, ਤਾਂ ਕਈ ਵਾਰ ਖਾਧਾ ਹੋਇਆ ਸਹੀ ਤਰੀਕੇ ਦੇ ਨਾਲ ਪਚਦਾ ਨਹੀਂ ਆ, ਫਿਰ ਸਾਰੀ ਰਾਤ ਪਾਸੇ ਵਟਦਿਆਂ ਦੀ ਲੰਘ ਜਾਂਦੀ ਆ, ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ। ਤੇ ਜੇ ਚੰਗੀ ਤਰ੍ਹਾਂ ਨੀਂਦ ਨਾ ਆਈ ਤਾਂ ਫਿਰ ਨਾ ਤਾਂ ਸਾਡੇ ਸਰੀਰ ਦੀ ਥਕਾਵਟ ਦੂਰ ਹੋਣੀ ਆ ਤੇ ਨਾ ਹੀ ਸਾਡੀ ਨੀਂਦ ਪੂਰੀ ਹੋਣੀ ਆ। ਫਿਰ ਅਗਲੇ ਦਿਨ ਦੇ ਵਿੱਚ ਆਲਸ, ਸੁਸਤੀ, ਥਕਾਵਟ ਨੇ ਸਾਨੂੰ ਘੇਰਾ ਪਾਉਣਾ ਹੈ। ਅਗਲੇ ਦਿਨ ਦੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਇਸ ਕਰਕੇ ਸਿਆਣੇ ਕਹਿੰਦੇ ਆ, ਡਾਕਟਰ ਵੀ ਕਹਿੰਦੇ ਆ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਹੀ ਭੋਜਨ ਪ੍ਰਸ਼ਾਦਾ ਛਕਣਾ ਹੈ। ਖਾਂਦਿਆਂ ਸਾਰ ਤੁਰੰਤ ਲੇਟਣਾ ਨਹੀਂ ਆ, ਸੌਣਾ ਨਹੀਂ ਆ, ਕੁਝ ਦੇਰ ਸੈਰ ਕਰਨੀ ਚਾਹੀਦੀ ਆ। ਰਾਤ ਨੂੰ ਸਾਦਾ ਭੋਜਨ ਖਾਣਾ ਚਾਹੀਦਾ ਹੈ ਅਤੇ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਣਾ ਚਾਹੀਦਾ ਹੈ। ਭਾਵ ਕਿ ਜੇ 4 ਪ੍ਰਸ਼ਾਦਿਆਂ ਦੀ ਭੁੱਖ ਆ ਤਾਂ 3 ਖਾ ਲਓ, ਜੇ 3 ਦੀ ਭੁੱਖ ਆ 2 ਖਾ ਲਓ, ਤਾਂ ਆਪਣੇ ਆਪ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ। ਆਪਾਂ ਇੰਨੀਆਂ ਕੁ ਆਦਤਾਂ ਦੇ ਵਿੱਚ ਸੁਧਾਰ ਕਰ ਲਿਆ ਨਾ, ਤਾਂ ਅੰਮ੍ਰਿਤ ਵੇਲਾ ਆਪਣੇ ਆਪ ਪੱਕਾ ਹੋ ਜਾਣਾ ਹੈ। ਕੋਈ ਆਲਸ, ਸੁਸਤੀ, ਨੀਂਦ ਘੇਰਾ ਨਹੀਂ ਪਾਵੇਗੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣੇ ਆਪ ਅੱਖ ਖੁੱਲਣੀ ਸ਼ੁਰੂ ਹੋ ਜਾਊਗੀ। ਪਰ ਫਿਰ ਵੀ ਤੁਸੀਂ ਆਪਣੀ ਤਸੱਲੀ ਦੇ ਲਈ ਅਲਾਰਮ ਜ਼ਰੂਰ ਲਗਾ ਲਿਆ ਕਰੋ। ਅਲਾਰਮ ਲਗਾ ਕੇ ਆਪਣੇ ਤੋਂ ਕੁਝ ਦੂਰੀ ਤੇ ਰੱਖੋ ਤਾਂ ਜੋ ਸਾਨੂੰ ਉੱਠ ਕੇ ਅਲਾਰਮ ਦੀ ਘੰਟੀ ਬੰਦ ਕਰਨੀ ਪਵੇ। ਕਈ ਵਾਰ ਕੁਝ ਭੈਣ ਭਰਾ ਆਪਣੇ ਸਿਰਹਾਣੇ ਹੀ ਮੋਬਾਈਲ ਤੇ ਜਾਂ ਅਲਾਰਮ ਘੜੀ ਤੇ ਅਲਾਰਮ ਸੈੱਟ ਕਰ ਲੈਂਦੇ ਨੇ। ਉਹ ਜਦੋਂ ਅਲਾਰਮ ਦੀ ਘੜੀ ਵੱਜਦੀ ਆ, ਸੁੱਤਿਆਂ ਪਿਆਂ ਹੀ ਉਹਨੂੰ ਬੰਦ ਕਰਕੇ ਆਪ ਫਿਰ ਸੌਂ ਜਾਂਦੇ ਆ। ਤਾਂ ਜੇਕਰ ਕੁਝ ਦੂਰੀ ਤੇ ਅਲਾਰਮ ਦੀ ਘੰਟੀ ਵੱਜੇਗੀ ਤਾਂ ਸਾਨੂੰ ਉੱਠ ਕੇ ਬੰਦ ਕਰਨੀ ਪਵੇਗੀ। ਇੰਨੇ ਦੇ ਵਿੱਚ ਹੀ ਅਸੀਂ ਨੀਂਦ ਚੋਂ ਬਾਹਰ ਆ ਜਾਂਦੇ ਆ, ਬਹੁਤ ਫਰਕ ਪੈਂਦਾ ਏ। ਤਾਂ ਇਹ ਵੀ ਕੰਮ ਕਰ ਲੈਣਾ। ਜੇ ਫਿਰ ਵੀ ਕੋਈ ਦਿੱਕਤ ਆਉਂਦੀ ਆ ਤਾਂ ਆਪਣੇ ਸਿਰਹਾਣੇ ਪਾਣੀ ਦਾ ਜੱਗ ਰੱਖ ਕੇ ਸੋਇਆ ਕਰੋ। ਉਹ ਪਾਣੀ ਦਾ ਸਵੇਰੇ ਇਸਤੇਮਾਲ ਕਰਨਾ ਏ। ਜਦੋਂ ਹੀ ਅੱਖ ਖੁੱਲੀ, ਅਲਾਰਮ ਦੀ ਘੰਟੀ ਵੱਜੀ, ਬਿਸਤਰ ਤੋਂ ਨਹੀਂ ਉੱਠਿਆ ਜਾਂਦਾ ਤੇ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਉਹ ਪਾਣੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਫੇਰ ਲਓ, ਕੋਈ ਕੱਪੜਾ ਭਿਗੋ ਕੇ ਆਪਣੀਆਂ ਅੱਖਾਂ ਤੇ ਫੇਰ ਲਓ, ਤਾਂ ਉਹ ਪਾਣੀ ਦੀ ਸਹਾਇਤਾ ਦੇ ਨਾਲ ਵੀ ਸਾਡਾ ਆਲਸ, ਸੁਸਤੀ ਦੂਰ ਹੋ ਸਕਦੀ ਆ। ਸੋ ਮੁੱਕਦੀ ਗੱਲ ਇਹ ਆ ਵੀ ਜੇ ਆਪਾਂ ਉੱਠਣਾ ਚਾਹੀਏ ਤਾਂ ਸਾਡੇ ਕੋਲ ਬਹੁਤ ਨੁਕਤੇ ਆ, ਅਸੀਂ ਉੱਠ ਸਕਦੇ ਆ। ਪਰ ਜੇ ਮਨ ਹੀ ਨਾ ਚਾਹਵੇ, ਮਨ ਹੀ ਨਹੀਂ ਉੱਠਣਾ ਚਾਹੁੰਦਾ, ਤਾਂ ਫਿਰ ਸੌਣ ਦੇ 100 ਬਹਾਨੇ ਆ। ਇਸ ਕਰਕੇ ਮਨ ਨੂੰ ਮਨਾਉਣਾ ਹੈ, ਆਪਣੇ ਮਨ ਨੂੰ ਪਹਿਲਾਂ ਪੱਕਾ ਕਰਾਉਣਾ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ। ਮਨ ਮੰਨ ਗਿਆ, ਸਭ ਰਾਹ ਆਪਣੇ ਆਪ ਹੀ ਕੱਢ ਦਵੇਗਾ। ਤੇ ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿੰਦੀ ਆ ਕਿ ਤੁਸੀਂ ਘੱਟੋ ਘੱਟ ਇੱਕ ਹਫ਼ਤਾ ਸਵੇਰੇ ਉੱਠ ਕੇ ਸਿਮਰਨ ਕਰ ਲਓ। ਹੁਣ ਤਾਂ ਸਾਡੇ ਹੱਥ ਦੇ ਵਿੱਚ ਮੋਬਾਈਲ ਆ, ਕਿੰਨੇ ਮਹਾਂਪੁਰਖ ਸਵੇਰੇ ਉੱਠ ਕੇ ਸਿਮਰਨ ਸਾਧਨਾ ਕਰਵਾਉਂਦੇ ਨੇ। ਜਿੱਥੇ ਵੀ ਤੁਹਾਡਾ ਮਨ ਟਿਕਦਾ ਹੈ, ਤੁਸੀਂ ਉਹੀ ਸ਼ਬਦ ਲਗਾ ਲਓ, ਵਾਹਿਗੁਰੂ ਸਿਮਰਨ ਲਗਾ ਲਓ, ਮੂਲ ਮੰਤਰ ਜਾਪ ਲਗਾ ਲਓ। ਲਗਾਤਾਰ 7 ਕੁ ਦਿਨ ਸਵੇਰੇ ਉੱਠ ਕੇ ਸਿਮਰਨ ਕਰਕੇ ਦੇਖ ਲਿਓ ਜਾਂ ਫਿਰ ਸੁਣ ਕੇ ਦੇਖ ਲਿਓ, ਤੁਹਾਡੇ ਮਨ ਨੂੰ ਇੰਨਾ ਕੁ ਆਨੰਦ ਆਵੇਗਾ ਕਿ 8ਵੇਂ ਦਿਨ ਤੁਸੀਂ ਨਾਗਾ ਕਰ ਹੀ ਨਹੀਂ ਸਕੋਗੇ। ਜੇ ਨਾਗਾ ਪੈ ਗਿਆ ਤਾਂ ਫਿਰ ਬੰਦੇ ਨੂੰ ਇੰਜ ਲੱਗਦਾ ਵੀ ਜਿਵੇਂ ਅੱਜ ਮੈਨੂੰ ਬਹੁਤ ਵੱਡਾ ਘਾਟਾ ਪੈ ਗਿਆ ਹੋਵੇ। ਸੋ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਜ਼ਰੂਰ ਕਰਿਓ ਜੀ, ਸੁਣ ਕੇ ਛੱਡਣੀਆਂ ਨਹੀਂ ਆ, ਇਹਨਾਂ ਨੂੰ ਮੰਨਣਾ ਵੀ ਆ। ਸੰਗਤ ਜੀ, ਅੰਮ੍ਰਿਤ ਵੇਲੇ ਉੱਠਣਾ ਬਹੁਤ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠਾਂਗੇ ਤਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਮਿਲਣਗੀਆਂ। ਸੰਗਤ ਜੀ, ਰਾਤ ਨੂੰ ਸੌਣ ਲੱਗਿਆਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਜ਼ਰੂਰ ਲਾਉਣੀ ਆ। ਜਿੰਨੀ ਕੁ ਵਾਰ ਤੁਸੀਂ ਕਹਿ ਸਕਦੇ ਹੋ, ਘੱਟੋ ਘੱਟ 21 ਵਾਰ, 21 ਵਾਰ ਤੋਂ ਵੱਧ ਜਿੰਨੀ ਵਾਰ ਤੁਸੀਂ ਕਹਿ ਲਓ ਉਹ ਤੁਹਾਡੀ ਮਰਜ਼ੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾਉਣੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਨੀ, ਮੈਨੂੰ ਆਪ ਉਠਾ ਦੇਣਾ, ਮੈਨੂੰ ਉੱਦਮ ਬਖਸ਼ਿਓ ਜੀ। ਇਸ ਤਰ੍ਹਾਂ ਨਾ ਵਾਰ-ਵਾਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਅੰਮ੍ਰਿਤ ਵੇਲਾ ਬਖਸ਼ੋ, ਇਸ ਤਰ੍ਹਾਂ ਨਾ ਅਰਜ਼ੀਆਂ ਲਾ ਕੇ ਸੌਣੀਆਂ ਏ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਉਠਾਉਣਗੇ, ਉਠਾ ਕੇ ਆਪਣੀ ਗੋਦੀ ਦੇ ਵਿੱਚ ਬਿਠਾ ਕੇ ਨਾਮ ਜਪਾਉਣਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ।